ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਤੋਂ ਫਿਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ, ਆਪਾਂ ਨਵੀਂ ਨਵੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਐਜੂਕੇਸ਼ਨ ਦੇ ਨਾਲ ਸੰਬੰਧਿਤ, ਸਕੂਲ ਐਜੂਕੇਸ਼ਨ ਨਾਲ ਸੰਬੰਧਿਤ, ਭਾਵ ਹੋਰ ਵੀ ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਂਦੀ ਹੈ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ, ਪਿਛਲੇ ਦਿਨਾਂ ਦੇ ਵਿੱਚ ਬਦਲੀਆਂ ਦਾ ਜਿਹੜਾ ਦੌਰ ਚੱਲਿਆ ਸੀ, ਉਹ ਚਾਹੇ ਉਹ ਤੇਈ ਬਾਨਵੇਂ ਹੋਣ, ਪੰਜ ਸੌ ਉਣਹੱਤਰ ਕੈਂਡੀਡੇਟ ਲੈਕਚਰਰ ਹੋਣ, ਛਿਆਹਠ ਪੈਂਤੀ ਈ ਟੀ ਟੀ ਕੇਡਰ ਦੇ ਹੋਣ, ਅਤੇ ਇਹਨਾਂ ਬਦਲੀਆਂ ਦੇ ਦੌਰਾਨ ਕੁਛ ਗੱਲਾਂ ਦੇਖਣ ਨੂੰ ਮਿਲੀਆਂ ਨੇ ਕਿ ਕੁਛ ਕੁ ਸਟੇਸ਼ਨ ਜਿਹੜੇ ਹੈਗੇ ਆ, ਉਹ ਟੀਚਰ ਸੋਚਦੇ ਵੀ ਸ਼ਾਇਦ ਸਾਨੂੰ ਨਹੀਂ ਲੈਣੇ ਚਾਹੀਦੇ ਸੀ, ਉਹ ਮਤਲਬ ਸਾਨੂੰ ਨਾ ਚਾਹੁੰਦੇ ਹੋਏ ਵੀ ਲੈਣੇ ਪੈ ਗਏ। ਤਾਂ ਉਹਨਾਂ ਨੇ ਡਿਪਾਰਟਮੈਂਟ ਨੂੰ ਵੱਖ-ਵੱਖ ਤਰ੍ਹਾਂ ਦੀਆਂ ਐਪਲੀਕੇਸ਼ਨਸ ਕਾਫੀ ਸਾਰੀਆਂ ਪਹੁੰਚੀਆਂ, ਜਿਹਦੇ ਕਾਰਨ ਉਹਨਾਂ ਕੈਂਡੀਡੇਟਸ ਨੇ, ਉਹਨਾਂ ਟੀਚਰਸ ਨੇ ਮੰਗ ਕੀਤੀ ਸਿੱਖਿਆ ਵਿਭਾਗ ਨੂੰ ਕਿ ਸਾਨੂੰ ਜਿਹੜੀ ਬਦਲੀ ਕੈਂਸਲ ਦਾ ਜਿਹੜਾ ਹੈਗਾ ਆਪਸ਼ਨ ਉਹ ਦਿੱਤੀ ਜਾਵੇ, ਤਾਂ ਕਿ ਆਪਣੀ ਜਿਹੜੀ ਅਸੀਂ ਬਦਲੀ ਉਹ ਕੈਂਸਲ ਕਰਵਾ ਸਕੀਏ। ਤਾਂ ਵੱਡੀ ਅਪਡੇਟ ਉਸ ਦੇ ਸੰਬੰਧ ਵਿੱਚ ਸਾਹਮਣੇ ਆਈ ਹੈ। ਕਿਰਪਾ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ, ਸਾਥੀ ਮਿੱਤਰਾਂ ਨਾਲ ਵੀ ਜ਼ਰੂਰ ਸਾਂਝੀ ਕਰਿਓ। ਸਿੱਖਿਆ ਵਿਭਾਗ ਵੱਲੋਂ ਅਧਿਆਪਕਾਂ ਦੀ ਬਦਲੀਆਂ ਸੰਬੰਧੀ ਟੀਚਰ ਟਰਾਂਸਫਰ ਪਾਲਿਸੀ ਜਿਹੜੀ ਹੈਗੀ ਉਹ ਬਣੀ ਹੋਈ ਸੀ। ਉਸ ਤੋਂ ਇਲਾਵਾ ਕੰਪਿਊਟਰ, ਪੰਜਾਬੀ ਆਈ ਸੀ ਟੀ, ਇਹ ਭਾਵ ਉਹ ਸਾਰੀ ਜਾਣਕਾਰੀ ਆ ਗਈ ਤੁਹਾਡੇ ਨਾਲ। ਸਾਲ ਦੋ ਹਜ਼ਾਰ ਚੌਵੀ ਦੌਰਾਨ ਇਸ ਪਾਲਿਸੀ ਅਨੁਸਾਰ ਵਿਭਾਗ ਵੱਲੋਂ ਅਧਿਆਪਕ ਕਰਮਚਾਰੀਆਂ ਕੰਪਿਊਟਰ ਫੈਕਲਟੀ ਦੀਆਂ ਔਨਲਾਈਨ ਬਦਲੀਆਂ ਦੀ ਬੇਨਤੀ ਦੇ ਆਧਾਰ 'ਤੇ ਵੱਖ-ਵੱਖ ਗੇੜਾਂ ਦੌਰਾਨ ਬਦਲੀਆਂ ਕੀਤੀਆਂ ਗਈਆਂ ਸੀ। ਪਰ ਅਧਿਆਪਕ ਕਰਮਚਾਰੀਆਂ ਦੀਆਂ ਕੰਪਿਊਟਰ ਵੱਲੋਂ ਫੈਕਲਟੀ ਵੱਲੋਂ ਪ੍ਰਾਪਤ ਬੇਨਤੀਆਂ ਦੇ ਆਧਾਰ 'ਤੇ ਉਹਨਾਂ ਨੂੰ ਬਦਲੀ ਰੱਦ ਕਰਾਉਣ ਸੰਬੰਧੀ ਇੱਕ ਮੌਕਾ ਦਿੱਤਾ ਜਾਂਦਾ ਹੈ। ਜੋ ਅਧਿਆਪਕ ਕਰਮਚਾਰੀ ਕੰਪਿਊਟਰ ਫੈਕਲਟੀ ਬਦਲੀ ਰੱਦ ਕਰਵਾਉਣਾ ਚਾਹੁੰਦੇ ਹਨ ਅਤੇ ਉਹਨਾਂ ਦੇ ਪਿਛਲੇ ਸਕੂਲ, ਭਾਵ ਜਿੱਥੋਂ ਬਦਲੀ ਹੋਈ ਹੈ, ਉੱਥੇ ਜੇਕਰ ਉਹਨਾਂ ਦੇ ਵਿਸ਼ੇ ਦੀ ਅਸਾਮੀ ਖਾਲੀ ਹੈ, ਤਾਂ ਉਹ ਈ ਪੰਜਾਬ ਸਕੂਲ ਪੋਰਟਲ 'ਤੇ ਲੌਗਇਨ ਕਰਕੇ ਟਰਾਂਸਫਰ ਕੈਂਸਲੇਸ਼ਨ ਲਿੰਕ 'ਤੇ ਕਲਿੱਕ ਕਰਕੇ ਆਪਣੀ ਬਦਲੀ ਰੱਦ ਕਰ ਸਕਦੇ ਹਨ। ਮਿਤੀ ਸੋਲਾਂ ਤੋਂ ਸਤਾਰਾਂ ਨੌ ਸ਼ਾਮ ਦੁਪਹਿਰ ਦੇ ਦੋ ਵਜੇ ਤੱਕ ਹੀ ਔਨਲਾਈਨ ਬੇਨਤੀਆਂ ਨਹੀਂ ਕਰ ਸਕਦੇ ਹੈ। ਭਾਵ ਇਹ ਦੋ ਦਿਨ ਦਾ ਜਿਹੜਾ ਸਮਾਂ ਦਿੱਤਾ ਗਿਆ ਜੀ ਕਿਸੇ ਵੀ ਅਧਿਆਪਕ ਨੂੰ, ਠੀਕ ਹੈ ਜੀ, ਜਿਹੜਾ ਸੋਲਾਂ ਅਤੇ ਸਤਾਰਾਂ ਤਰੀਕ ਤੱਕ ਤੁਸੀਂ ਦੁਪਹਿਰ ਦੇ ਦੋ ਵਜੇ ਤੱਕ ਆਪਣੀਆਂ ਜਿਹੜੀਆਂ ਉਹ ਬਦਲੀਆਂ ਰੱਦ ਕਰ ਸਕਦੇ ਹੋ। ਪਰ ਇਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਗੱਲ ਹੈ ਵੀ ਜੇਕਰ ਤੁਹਾਡੇ ਤੁਸੀਂ ਜਿਹੜੇ ਸਕੂਲ ਦੇ ਵਿੱਚੋਂ ਆਏ ਹੋ, ਉੱਥੇ ਜੇਕਰ ਤੁਹਾਡੀ ਪੋਸਟ ਹਾਲੇ ਵੀ ਖਾਲੀ ਹੈ, ਭਾਵ ਤੁਹਾਡੀ ਪੋਸਟ ਜਿਹੜੀ ਤੁਸੀਂ ਛੱਡ ਕੇ ਆਏ ਹੋ ਉੱਥੇ ਕੋਈ ਨਹੀਂ ਆਇਆ, ਤਾਂ ਤੁਸੀਂ ਜਿਹੜੀ ਹੈਗੀ ਉੱਥੇ ਉਹ ਆਪਦੀ ਜਿਹੜੀ ਬਦਲੀ ਕੈਂਸਲ ਕਰ ਸਕਦੇ ਹੋ। ਅਦਰਵਾਈਜ਼ ਜੇਕਰ ਉੱਥੇ ਕੋਈ ਟੀਚਰ ਆ ਚੁੱਕਿਆ ਤਾਂ ਤੁਹਾਡੀ ਬਦਲੀ ਜਿਹੜੀ ਉਹ ਕੈਂਸਲ ਨਹੀਂ ਕੀਤੀ ਜਾਵੇਗੀ। ਇਹ ਸਿਰਫ ਔਨਲਾਈਨ ਦਾ ਹੀ ਪ੍ਰੋਸੈਸ, ਸਿਰਫ ਦੋ ਦਿਨਾਂ ਵਾਸਤੇ ਹੀ ਜਿਹੜੀ ਇਹ ਆਪਸ਼ਨ ਦਿੱਤੀ ਗਈ ਹੈ। ਅੱਜ ਸੋਲਾਂ ਤਾਂ ਹੋ ਹੀ ਗਈ, ਦੇਖੋ ਸਤਾਰਾਂ ਕੱਲ੍ਹ ਦੁਪਹਿਰ ਦੇ ਦੋ ਵਜੇ ਤੱਕ। ਬਦਲੀ ਰੱਦ ਕਰਵਾਉਣ ਲਈ ਦਰਖਾਸਤ ਮੁੱਖ ਦਫ਼ਤਰ ਵਿਖੇ ਦਿੱਤੀ ਹੋਈ ਹੈ, ਤਾਂ ਉਹ ਦਰਖਾਸਤ ਕੋਈ ਕਾਰਵਾਈ, ਭਾਵ ਜੇਕਰ ਤੁਸੀਂ ਲਿਖਤੀ ਰੂਪ ਦੇ ਵਿੱਚ ਕੋਈ ਦਰਖਾਸਤ ਦਿੱਤੀ ਹੈ, ਉਹ 'ਤੇ ਕੋਈ ਕਾਰਵਾਈ ਨਹੀਂ ਕੀਤੀ ਜਾਊਗੀ, ਸਿਰਫ ਔਨਲਾਈਨ ਹੀ ਜਿਹੜੀ ਹੈ ਉਹ ਬੇਨਤੀ ਉਹ ਮਨਜ਼ੂਰ ਕਰੀ ਜਾਊਗੀ। ਕਿਰਪਾ ਕਰਕੇ ਉਹਨਾਂ ਸਾਥੀ ਮਿੱਤਰਾਂ ਨਾਲ ਜ਼ਰੂਰ ਸਾਂਝੀ ਕਰਿਓ ਜਿਹੜੇ ਕਿਸੇ ਕਾਰਨ ਗਲਤ ਚੁਆਇਸ ਹੋ ਗਈ ਜਾਂ ਉਹਨਾਂ ਨੂੰ ਮਜਬੂਰੀ ਦੇ ਵਿੱਚ ਆਪਣੀ ਜਿਹੜੀ ਟਰਾਂਸਫਰ ਭਰਨੀ ਪਈ।
ਅਤੇ ਜੇਕਰ ਉਹ ਰੱਦ ਕਰਨਾ ਚਾਹੁੰਦੇ ਆ ਤਾਂ ਹੁਣ ਆਪਣੀ ਲੌਗਇਨ ਈ ਪੰਜਾਬ ਲੌਗਇਨ I D 'ਚ ਜਾ ਕੇ ਅੱਜ ਅਤੇ ਕੱਲ੍ਹ ਦੁਪਹਿਰ ਦੋ ਵਜੇ ਤੱਕ ਆਪਣੀ ਜਿਹੜੀ ਬਦਲੀ ਉਹ ਰੱਦ ਕਰ ਸਕਦੇ ਆ। ਸੋ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਈ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ।